ਉਧਰ ਨਵਾਂਸ਼ਹਿਰ ਪੁਲਿਸ ਨੇ ਵਿਅਕਤੀ ਨੂੰ ਕਾਬੂ ਕਰਕੇ 5 ਗ੍ਰਾਮ ਹੈਰੋਇਨ ਬਰਾਮਦ ਕੀਤੀ ਹੈ। ਤਾਂ ਮੁਲਜ਼ਮ ਖਿਲਾਫ ਐਨਡੀਪੀਐਸ ਐਕਟ ਤਹਿਤ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਸਾਡੇ ਜ਼ਿਲ੍ਹਾ ਮੁਖੀ ਸਰਦਾਰ ਡਾਕਟਰ ਮਹਿਤਾਬ ਸਿੰਘ IPS, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਜੀ ਦੇ ਦਿਸ਼ਾ ਨਿਰਦੇਸ਼ ਅਤੇ ਸ਼੍ਰੀ ਸ਼ਾਮ ਸੁੰਦਰ ਸ਼ਰਮਾ DSP sub division Balachaur ਜੀ ਦੀ ਯੋਗ ਅਗਵਾਈ ਹੇਠ ਹਰ ਰੋਜ਼ ਥਾਣਾ ਬਲਾਚੌਰ ਦੇ ਏਰੀਏ ਵਿੱਚ ਗਸ਼ਤ ਵਾ ਪੈਟਰੋਲਿੰਗ ਜਿਹੜੀ ਆ ਉਹ ਕੀਤੀ ਜਾਂਦੀ ਹੈ, ਜਿਸ ਦੇ ਦੌਰਾਨ ਨਸ਼ਾ ਤਸਕਰਾਂ ਅਤੇ ਨਸ਼ੇ ਦੀ ਸਪਲਾਈ ਦੇਣ ਵਾਲਿਆਂ ਬੰਦਿਆਂ ਤੇ ਖਾਸ ਨਜ਼ਰ ਰੱਖੀ ਜਾਂਦੀ ਹੈ। ਜਿਸ ਦੇ ਦੌਰਾਨ ਸਾਡੀ ਕੱਲ੍ਹ ਥਾਣਾ ਦੀ ਟੀਮ, ਜਿਸ ਦੇ ਇੰਚਾਰਜ ਸੁਭਾਸ਼ ਚੰਦ, ਲੇਖਾ ਚੌਂਕ ਮੌਜੂਦ ਸੀ, ਜਿੱਥੇ ਇਹਨਾਂ ਦੀ ਲੜਕੇ ਨਾਲ ਬਾਈ ਟੱਕਰ ਹੋਈ, ਜਿਸ ਦੌਰਾਨ ਉਹ ਲੜਕਾ ਨੇ ਪਿੱਛੇ ਨੂੰ ਪੁਲਿਸ ਪਾਰਟੀ ਦੇਖ ਕੇ ਖਿਸਕਣ ਦੀ ਕੋਸ਼ਿਸ਼ ਕੀਤੀ, ਜਿਸ ਦੇ ਹੱਥ ਵਿੱਚ ਕੋਈ ਲਿਫਾਫਾ ਫੜਿਆ ਹੋਇਆ ਸੀ ਤੇ ਉਹਨੇ ਪੁਲਿਸ ਪਾਰਟੀ ਨੂੰ ਦੇਖ ਕੇ ਲਿਫਾਫਾ ਜਿਹੜਾ ਉਹ ਜ਼ਮੀਨ ਤੇ ਸੁੱਟਤਾ, ਜਿਸ ਨੂੰ ਸ਼ੱਕ ਦੇ ਆਧਾਰ ਤੇ ਪੁਲਿਸ ਪਾਰਟੀ ਨੇ ਕਾਬੂ ਕੀਤਾ ਤੇ ਉਸ ਦਾ ਨਾਮ ਪਤਾ ਪੁੱਛਿਆ, ਜਿਸ ਨੇ ਆਪਣਾ ਨਾਮ ਗੁਰਦੀਪ ਸਿੰਘ ਉਰਫ ਗੋਰਾ ਤੇ ਪੁੱਤਰ ਬਲਜੀਤ ਸਿੰਘ ਵਾਸੀ ਜਾੜਲਾ ਦੱਸਿਆ ਤੇ ਜਿਸ ਦੇ ਵੱਲੋਂ ਸੁੱਟੇ ਗਏ ਲਿਫਾਫਾ ਦੀ ਤਲਾਸ਼ੀ ਪੁਲਿਸ ਪਾਰਟੀ ਇੰਚਾਰਜ ਸੁਭਾਸ਼ ਚੰਦਰ ਜੀ ਨੇ ਆਪਣੇ ਸਾਥੀ ਕਰਮਚਾਰੀ ਦੀ ਹਾਜ਼ਰੀ ਵਿੱਚ ਅਮਲ ਵਿੱਚ ਲਿਆਂਦੀ ਤਾਂ ਉਸ ਵਿੱਚੋਂ ਹੈਰੋਇਨ ਬਰਾਮਦ ਹੋਈ, ਜੋ ਵਜ਼ਨ ਕਰਨ ਤੇ 5 ਗ੍ਰਾਮ ਹੋਈ ਸੀ।
ਕੀ ਇਸ ਵਿਅਕਤੀ ਦੇ ਖਿਲਾਫ ਪਹਿਲਾਂ ਵੀ ਮਾਮਲਾ ਦਰਜ ਹੋਇਆ?
ਨਹੀਂ, ਪਹਿਲਾਂ ਇਹਦੇ ਖਿਲਾਫ ਮਾਮਲਾ ਦਰਜ ਨਹੀਂ ਹੋਇਆ, ਪਰ ਇਹ ਇਸ ਤਰ੍ਹਾਂ ਦੀਆਂ ਜਿਹੜੀਆਂ ਵਾਰਦਾਤਾਂ ਜਾਂ ਹਰਕਤਾਂ ਇਹ ਨਸ਼ਾ ਵੇਚਣ ਦੀਆਂ ਕਰ ਰਿਹਾ ਸੀਗਾ, ਜਿਸ ਤੇ ਲਗਾਤਾਰ ਨਜ਼ਰ ਰੱਖੀ ਗਈ ਸੀ ਤੇ ਵਾਰ-ਵਾਰ ਇਹ ਆਪਣੇ ਏਰੀਏ ਵਿੱਚ ਵੀ ਔਰ ਬਲਾਚੌਰ ਦੇ ਕੁਝ ਐਡਿਕਟਡ ਜਿਹੜੇ ਨੌਜਵਾਨ ਸੀ ਉਹਨਾਂ ਨੂੰ ਇਹ ਵੇਲਾ ਕੁਵੇਲਾ ਦੇਖ ਕੇ ਸਪਲਾਈ ਦਿੰਦਾ ਸੀਗਾ, ਜਿਸ ਤੇ ਸਾਡੀ ਲਗਾਤਾਰ ਨਜ਼ਰ ਸੀ ਤੇ ਕੱਲ੍ਹ ਇਹਨੂੰ ਕਾਬੂ ਕੀਤਾ ਗਿਆ।
ਕਿੰਨੇ ਦਿਨਾਂ ਦਾ ਪੁਲਿਸ ਰਿਮਾਂਡ ਲਿਆ ਇਹਦਾ?
ਇਹਦਾ ਅੱਜ ਅਸੀਂ ਮਾਨਯੋਗ ਅਦਾਲਤ ਵਿੱਚ ਇਸ ਨੂੰ ਪੇਸ਼ ਕਰਕੇ ਇੱਕ ਦਿਨ ਦਾ ਪੁਲਿਸ ਰਿਮਾਂਡ ਲਿਆ ਹੈ। ਇਸ ਦੇ ਜਿਹੜੇ ਨਾਲ ਇਹਦੀ ਚੇਨ ਹੈਗੀ ਆ, ਕੋਈ ਜਿੱਥੋਂ ਇਹ ਸਪਲਾਈ ਲੈਂਦਾ ਹੈ ਜਾਂ ਗਾਹਾਂ ਇਹ ਆਪਣੇ ਜਿਹਨਾਂ ਵੀ ਐਡਿਕਟਡ ਬੰਦਿਆਂ ਨੂੰ ਵੇਚਦਾ ਹੈ ਉਸ ਪਾਸੇ।